ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ? ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ ਤੇ ਟਾਈਮ ਹੋ ਚੁੱਕਿਆ, ਸ਼ਾਮ ਦੇ 4 ਵੱਜ ਚੁੱਕੇ ਨੇ ਜੀ। ਤੇ ਮੈਂ ਲੱਗੀ ਸੀਗੀ ਇੱਥੇ ਸਿਰ ਵਾਹੁਣ। ਦੇਖ ਲਓ ਜੀ, ਸਵੇਰ ਨਹਾ ਸਵੇਰੇ ਲੈਂਦੇ ਹਾਂ, ਪਰ ਸਿਰ ਵਾਹੁਣ ਦਾ ਟਾਈਮ ਨਹੀਂ ਲੱਗਦਾ ਹੈਗਾ। ਹੁਣ ਹਾਰ ਕੇ ਵਾਹੁਣ ਲੱਗੀ ਤੇ ਮੈਂ ਚਲੋ ਹੁਣ ਤਾਂ ਵਾਹੁਣੀ ਵਾਹੁਣੀ। ਤੇ ਕੁਛ ਮੇਰੀ ਅੱਜ ਸਿਹਤ ਵੀ ਖਰਾਬ ਸੀਗੀ। ਕੱਲ ਸ਼ਾਮੀ ਪਤਾ ਕੀ ਹੋਇਆ, ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਲੱਗਿਆ ਹੈਗਾ, ਮੇਰੀ ਢੂਹੀ ਇੰਨੀ ਦੁਖਦੀ ਆ, ਮੈਂ ਬੰਨ ਕੇ ਇੱਥੋਂ ਕਮਰ ਤੋਂ ਕੰਮ ਸੰਭਾਲ ਰੱਖੀ ਆ। ਲਓ ਜੀ, ਧਾਰਾਂ ਆਪਾਂ ਨੇ ਚੋ ਜਾਂਦੀਆਂ, ਆਪਾਂ ਧਾਰਾਂ ਦਾ ਕੰਮ ਨਿਬੇੜਤਾ, ਪਾਣੀ ਵਗੈਰਾ ਵੀ ਪਿਲਾਤਾ ਉਹਨਾਂ ਨੂੰ। ਅੱਜ ਮੈਂ ਨਹੀਂ ਪਿਲਾਇਆ ਹੈਗਾ, ਸਹਿਜਪ੍ਰੀਤ ਦੇ ਪਾਪਾ ਨੇ ਪਿਲਾਇਆ। ਤੇ ਹੁਣ ਜੀ ਮੈਂ ਇੱਥੇ ਧਰੀ ਹੋਈ ਸੀਗੀ ਚਾਹ, ਚਾਹ ਪੀਂਦੇ ਆ। ਤੇ ਆਪਣੇ ਬੱਚੇ ਤੁਹਾਨੂੰ ਪਤਾ ਹੀ ਹੈ, ਦੋਨੋਂ ਹੀ ਚਲੇ ਗਏ, ਸਹਿਜਪ੍ਰੀਤ ਵੀ ਚਲੇ ਗਿਆ ਭੂਆ ਕੋਲ, ਜਸਕਰਨ ਵੀ ਗਿਆ ਹੋਇਆ ਹੈ। ਬੱਚਿਆਂ ਦੇ ਜਾਣ ਤੋਂ ਬਾਅਦ ਬਸ ਖਾਣ ਪੀਣ 'ਚ ਕੋਈ ਵੀ ਟਾਈਮ ਨਹੀਂ ਰਹਿੰਦਾ, ਜਦ ਜੀ ਕਰਿਆ ਬਸ ਉਦੋਂ ਹੀ ਬਣਾਉਂਦੇ ਆ। ਕਿਉਂਕਿ ਜੀ ਜਦ ਬੱਚੇ ਘਰੇ ਹੁੰਦੇ ਆ, ਫਿਰ ਉਹ ਕੁਛ ਨਾ ਕੁਛ ਕਹੀ ਜਾਂਦੇ ਹੁੰਦੇ ਆ, ਮੰਮੀ ਆਹ ਬਣਾ ਲਾ, ਆਹ ਬਣਾ ਲਾ, ਤੇ ਖਾ ਲੈਂਦੇ ਆ, ਹਨਾ। ਉਸ ਟਾਈਮ ਟਾਈਮ ਨਾਲ ਰੋਟੀ ਵਗੈਰਾ ਖਾਧੀ ਜਾਂਦੀ, ਚਾਹ ਪੀਤੀ ਜਾਂਦੀ ਆ। ਪਰ ਹੁਣ ਦੋ ਜਣੇ ਰਹਿ ਗਏ ਇਕੱਲੇ ਤੇ ਮੇਰਾ ਜੀਅ ਜਿਹਾ ਨਹੀਂ ਕਰਦਾ ਹੈਗਾ ਅੱਜ। ਤੇ ਇਹਦੇ ਪਾਪੇ ਨੇ ਲੱਸੀ ਪੀ ਲਈ ਦੋ ਤਿੰਨ ਵਾਰੀ, ਮੇਰਾ ਜੀਅ ਨਹੀਂ ਕਰਿਆ ਚਾਹ ਪਾਣੀ ਪੀਣ ਦਾ। ਫਿਰ ਮੈਂ ਕਿਹਾ ਕੀ ਬਣਾਉਣਾ ਇਕੱਲੀ ਖਾਤਰ, ਤੇ ਬਸ ਜੀ ਬਣਾਈ ਹੋਈ ਚਾਹ, ਹੁਣ ਬਣਾ ਕੇ ਪੀਂਦੇ ਆ। ਇਕੱਲਿਆਂ ਦਾ ਜੀਅ ਜਿਹਾ ਨਹੀਂ ਕਰਦਾ ਹੈਗਾ, ਕੀ ਬਣਾਈਏ ਕੀ ਖਾਈਏ, ਹਨਾ। ਦਾਲ ਸਬਜ਼ੀ ਬਣਾਉਣ ਨੂੰ ਨਹੀਂ ਜੀਅ ਕਰਦਾ ਵੀ ਕੀ ਬਣਾਵਾਂ। ਜਵਾਕਾਂ ਨਾਲ ਰੌਣਕ ਰਹਿੰਦੀ ਹੈ, ਨਾਲੇ ਸੁੰਨਾ ਸੁੰਨਾ ਜਿਹਾ ਲੱਗਦਾ ਹੈ ਤੇ ਨਾਲੇ ਖਾਣ ਪੀਣ 'ਚ ਆਹੋ ਐਂ ਹੁੰਦਾ ਵੀ ਆਹ ਬਣਾ ਲਓ, ਆਹ ਬਣਾ ਲਓ, ਹਨਾ। ਤੇ ਤੁਹਾਨੂੰ ਆਵਾਜ਼ ਆਉਂਦੀ ਹੋਊ ਜੀ, ਆਪਣੇ ਗਰਾਊਂਡ ਦੇ ਵਿੱਚ ਹੈਗਾ ਟੂਰਨਾਮੈਂਟ, ਕ੍ਰਿਕਟ ਦਾ ਟੂਰਨਾਮੈਂਟ ਚੱਲ ਰਿਹਾ। ਸਵੇਰ ਦੇ ਲੱਗੇ ਹੋਏ ਨੇ, ਸਾਰਾ ਸਿਖਰ ਦੁਪਹਿਰਾ ਇਹਨਾਂ ਨੇ ਸਿਰ ਪਾਇਆ ਜਵਾਕਾਂ ਨੇ, ਧੁੱਪਾਂ ਦੇ ਵਿੱਚ ਖੇਲਣ ਲੱਗੇ ਹੋਏ ਨੇ। ਹੁਣ ਵੀ ਆਵਾਜ਼ਾਂ ਆ ਰਹੀਆਂ ਨੇ। ਤੇ ਜੇ ਜਸਕਰਨ ਹੋਣੀ ਹੁੰਦੇ, ਉਹਨਾਂ ਨੇ ਵੀ ਇੱਥੇ ਹੀ ਜਾਣਾ ਸੀਗਾ। ਮੈਨੂੰ ਜਸਕਰਨ ਦਾ ਫੋਨ ਆਇਆ, ਕਹਿੰਦਾ ਮੰਮੀ, ਕਹਿੰਦਾ ਵੀਡੀਓ ਬਣਾ ਕੇ ਭੇਜ ਦੇ। ਮੈਂ ਵੀਡੀਓ ਕੌਣ ਬਣਾਊਗਾ? ਮੈਂ ਕਿਹਾ ਮੈਂ ਕਿਹੜਾ ਉੱਥੇ ਗਈ ਹਾਂ। ਬਹੁਤ ਜ਼ਿਆਦਾ ਧੁੱਪਾਂ ਏ, ਪਤਾ ਨਹੀਂ ਕਿਵੇਂ ਖੇਲਦੇ ਨੇ ਇੰਨੀ ਧੁੱਪਾਂ ਦੇ ਵਿੱਚ, ਸਵੇਰ ਦੇ ਲੱਗੇ ਹੋਏ ਨੇ। ਕੱਲ੍ਹ ਦੀ ਜੀ ਮੈਂ ਬਹੁਤ ਔਖੀ ਸੀਗੀ, ਮੇਰੀ ਢੂਹੀ ਕੱਲ੍ਹ ਸ਼ਾਮ ਤੋਂ ਇੰਨੀ ਦੁਖਣ ਲੱਗ ਗਈ, ਸਾਰੀ ਰਾਤ ਮੈਂ ਤਾਂ ਬੈਠ ਕੇ ਕੱਟੀ ਏ।
ਬਸ ਕਦੇ ਇੱਧਰ ਨੂੰ ਪਾਸਾ, ਕਦੇ ਇੱਧਰ ਨੂੰ ਪਾਸਾ, ਦਰਦ ਹੋਈ ਗਿਆ ਢੂਹੀ 'ਚ। ਤੇ ਰਾਤੀ ਸਾਰੀ ਇੱਕਣੇ ਬੈਠ ਕੇ ਕੱਟ ਲਈ ਤੇ ਅੱਜ ਦੁਪਹਿਰੇ ਸੌਂ ਕੇ ਕੱਟ ਲਈ। ਦੁਪਹਿਰੇ ਮੈਂ ਸੁੱਤੀ ਰਹੀ, ਅੱਜ ਸਾਰਾ ਦੁਪਹਿਰਾ ਸੌਂ ਹੀ ਗਈ, ਨੀਂਦ ਬਹੁਤ ਆਈ, ਫਿਰ ਸੌਂਏ ਰਹੇ। ਤੇ ਤਾਂ ਹੀ ਅੱਜ ਕੋਈ ਤੁਹਾਡੇ ਨਾਲ ਬਲੌਗ ਨਹੀਂ ਸ਼ੇਅਰ ਕਰਿਆ ਕੁਛ ਵੀ ਖਾਣ ਪੀਣ ਦਾ ਜਾਂ ਕੋਈ ਕੰਮ ਕਰਦਾ। ਤੇ ਫਿਰ ਤਾਂ ਮੈਂ ਸਵੇਰੇ ਤਾਂ ਐਂ ਕਹਤਾ ਸੀਗਾ ਮੈਂ ਸਹਿਪ੍ਰੀਤ ਦੇ ਪਾਪੇ ਨੂੰ, ਮੈਂ ਕਿਹਾ ਜੇ ਕੱਖ ਪਾ ਦੇਗਾ, ਸੰਨੀ ਕਰ ਦੇਗਾ ਤਾਂ ਧਾਰਾਂ ਚੋਲੂ ਵੀ, ਮੇਰੇ 'ਚ ਹਿੰਮਤ ਨਹੀਂ ਧਾਰਾਂ ਚੋਣ ਦੀ ਤੇ ਵੀ ਸੰਨੀ ਕਰਨ ਦੀ, ਵੀ ਧਾਰਾਂ ਤੇ ਚੱਲ ਮੈਂ ਔਖੇ ਸੌਖੇ ਚੋਲੂੰਗੀ, ਆਪਣੀ ਸੰਨੀ ਕਰਿਆ। ਤਾਂ ਫਿਰ ਅੱਜ ਸਵੇਰੇ ਸੰਨੀ ਇਹਨੇ ਕਰੀ, ਦੁਪਹਿਰੇ ਵੀ ਇਹਦੇ ਪਾਪੇ ਨੇ ਕਰੀ। ਮੈਂ ਨਾ ਫਿਰ ਸਵੇਰੇ ਸਾਰੇ ਕੰਮ ਲੱਕ ਤੇ ਚੁੰਨੀ ਬੰਨ੍ਹ ਕੇ ਫੇਰ ਕਰੇ। ਮੇਰੀ ਢੂਹੀ ਜਮੇ ਹੀ ਥੱਲੇ ਨੂੰ ਨਹੀਂ ਬੁੱਝਦੀ ਹੈਗੀ, ਇੱਦਾਂ ਸਿੱਧੀ ਤਾਂ ਖੜੀ ਹੋ ਹੁੰਦਾ, ਉਹ ਚੀਜ਼ ਪੈਂਦੀ ਹੈ। ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾੜ ਚੜ੍ਹ ਗਈ ਕੱਲ੍ਹ। ਬਹੁਤ ਤਕਲੀਫ ਹੋਈ ਜਦੋਂ ਨਾੜ ਚੜ੍ਹੀ। ਨਾੜ ਤਾਂ ਚਲੋ ਮੈਂ ਹੈ ਨਾ ਤਾਰ ਲਈ, ਕਢਾ ਲਈ, ਉਤਰ ਗਈ ਨਾੜ ਤਾਂ। ਹੁਣ ਦੁਖਦੀ ਆ, ਨਾੜਾਂ ਦੁਖਦੀਆਂ ਨੇ ਬਹੁਤ ਜ਼ਿਆਦਾ। ਦੋ ਤਿੰਨ ਵਾਰੀ ਮੂਵ ਜਿਹੀ ਮਲੀ ਆ, ਉਹ ਜਿਹੜੀ ਹੁੰਦੀ ਆ ਮੂਵ, ਤੇ ਦੇਖਦੇ ਆ ਜੇ ਫਰਕ ਪੈ ਜਾਵੇ। ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ ਹੈਗਾ ਜਦ ਕੁਛ ਦੁਖਦਾ ਹੋਵੇ, ਕਿਉਂਕਿ ਢੂਹੀ ਦਾ ਕੰਮ ਤਾਂ ਬਾਹਲਾ ਔਖਾ, ਕਿਉਂਕਿ ਸਾਰੇ ਕੰਮ ਝੁੱਕ ਕੇ ਕਰਨੇ ਨੇ, ਬਹੁਤ ਔਖੇ ਨੇ ਢੂਹੀ ਦੇ ਨਾਲ। ਮੈਨੂੰ ਪਤਾ ਪਹਿਲਾਂ ਵੀ ਮੇਰੀ ਢੂਹੀ ਇੰਨੀ ਦੁਖਦੀ ਰਹੀ ਆ ਬਹੁਤ ਜ਼ਿਆਦਾ, ਬਹੁਤ ਔਖੀ ਲੋਟ ਆਈ ਸੀਗੀ। ਤੇ ਆ ਵੀ ਹੁਣ ਜੇ ਮੈਂ ਥੋੜ੍ਹਾ ਜਿਹਾ ਵਜਨ ਦਾ ਕੰਮ ਕਰ ਲੈਂਦੀ ਹਾਂ, ਜਦੇ ਲੱਗ ਜਾਂਦੀ ਹੈ ਦੁਖਣ। ਕੱਲ੍ਹ ਤਾਂ ਪਤਾ ਹੀ ਨਹੀਂ ਲੱਗਿਆ ਕਿਵੇਂ ਨਾੜ ਜਿਹੀ ਚੜ੍ਹ ਗਈ, ਸ਼ਾਮੀ ਜਿਹੇ ਜਾ ਕੇ ਚੜ੍ਹ ਗਈ ਜਾਂ ਧਾਰਾਂ ਚੋਣ ਤੋਂ ਬਾਅਦ ਬਹੁਤ ਔਖਾ ਹੋਇਆ। ਚਲੋ ਜੀ, ਆਪਾਂ ਚਾਹ ਬਣਾ ਲਈਏ, ਫਿਰ ਚਾਹ ਪੀਂਦੇ ਹਾਂ ਤੇ ਫਿਰ ਤੁਹਾਨੂੰ ਥੱਲੇ ਗੇੜਾ ਕਢਾ ਕੇ ਲੈ ਕੇ ਆਉਂਦੇ ਅੱਜ। ਅੱਜ ਹੋਰ ਕੋਈ ਸ਼ੂਟ ਵਲੋਗ ਨਹੀਂ ਕਰਦੇ ਹੈਗੇ। ਦੇਖਦੇ ਹਾਂ ਹੁਣ ਆਥਣੇ ਕੀ ਬਣਾਉਂਦੇ ਆ। ਕੁਛ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ ਵੀ ਕੀ ਬਣਾਈਏ, ਸਮਝ ਨਹੀਂ ਆਉਂਦੀ ਹੈਗੀ ਵੀ ਦਾਲ ਸਬਜ਼ੀ ਕੀ ਬਣਾਵਾਂ। ਦੇਖਦੇ ਹਾਂ ਕੀ ਬਣਾਉਂਦੇ ਹਾਂ। ਸਵੇਰੋਂ ਤਾਂ ਮੈਂ ਜੀ ਬਣਾ ਲਈ ਸੀਗੀ ਟਮਾਟਰਾਂ ਦੀ ਉਹ ਚਟਨੀ ਜੀ, ਭੁਰਜੀ ਬਣਾ ਲਈ ਸੀ, ਮੈਨੂੰ ਵਧੀਆ ਲੱਗਦੀ ਹੈ ਟਮਾਟਰ ਭੁੰਨ ਕੇ ਲੂਣ ਮਿਰਚ ਪਾ ਕੇ, ਤੇ ਉਹਦੇ ਨਾਲ ਰੋਟੀ ਖਾ ਲਈ ਸੀਗੀ। ਸਵੇਰੇ ਵੀ ਰੋਟੀ ਮੈਂ ਹੀ ਇਕੱਲੀ ਨੇ ਖਾਧੀ ਆ ਤੇ ਪਾਪਾ ਨੇ ਰੋਟੀ ਨਹੀਂ ਖਾਧੀ ਹੈਗੀ। ਤੇ ਹੁਣ ਸ਼ਾਮੀ ਦੇਖਦੇ ਹਾਂ, ਹੁਣ ਇਕੱਲੀ ਕਾਹਦੇ ਕੀ ਬਣਾਵਾਂ ਇਕੱਲੀ ਖਾਤਰ, ਜੀ ਨਹੀਂ ਕਰਦਾ ਕੁਛ ਵੀ ਬਣਾਉਣ ਨੂੰ। ਇੱਦਾਂ ਹੀ ਮੈਂ ਕੁਛ ਮਾੜਾ ਮੋਟਾ ਬਣਾ ਕੇ ਕੰਮ ਜਿਹਾ ਸਾਰ ਲੈਂਦੇ ਹੁੰਦੇ ਹਾਂ।
ਸਹੀ ਗੱਲ ਆ, ਜਵਾਕਾਂ ਨਾਲ ਘਰੇ ਰੌਣਕ ਹੁੰਦੀ ਆ, ਹਨਾ। ਜਵਾਕਾਂ ਬਿਨਾਂ ਤਾਂ ਸੁੰਨਾ ਸੁੰਨਾ ਲੱਗਦਾ। ਜਿਹੜੇ ਲੋਕ ਇਕੱਲੇ ਰਹਿੰਦੇ ਨੇ, ਕਿੰਨਾ ਔਖਾ। ਮੈਨੂੰ ਤਾਂ ਇੱਕ ਦਿਨ 'ਚ ਹੀ ਐਂ ਹੋ ਗਿਆ ਵੀ ਜਵਾਕ ਚਲੇ ਗਏ। ਹੁਣ ਦੇਖੋ ਕਦੋਂ ਮੁੜਦੇ ਨੇ, ਕਿੰਨਾ ਕੁ ਚਿਰ ਲਾ ਕੇ ਆਉਂਦੇ ਨੇ, ਪਤਾ ਨਹੀਂ। ਬਾਹਰ ਮੌਸਮ ਬਹੁਤ ਵਧੀਆ ਹੋਇਆ ਹੋਇਆ, ਮੈਂ ਤੁਹਾਨੂੰ ਬਾਅਦ 'ਚ ਦਿਖਾ ਕੇ ਲੈ ਕੇ ਆਉਂਦੀ ਹਾਂ, ਨਾਲ ਟੂਰਨਾਮੈਂਟ ਦਿਖਾ ਕੇ ਲੈ ਕੇ ਆਉਂਦਾ ਮਾੜਾ ਜਿਹਾ। ਲਓ ਜੀ, ਧੂਣੀ ਵਗੈਰਾ ਕਰਤੀ, ਕਿਉਂਕਿ ਜੀ ਆਪਣੇ ਇੱਥੇ ਖੇਤਾਂ 'ਚ ਰਹਿੰਦਿਆਂ ਕਰਕੇ ਮੱਛਰ ਬਹੁਤ ਜ਼ਿਆਦਾ ਹੋ ਜਾਂਦਾ, ਬਹੁਤ ਹੁੰਦਾ ਮੱਛਰ, ਤਾਂ ਕਰਕੇ ਧੂਣੀ ਕਰਨੀ ਪੈਂਦੀ ਹੈ ਰੋਜ਼। ਟਰਾਲੀ ਚੁਕਾਈ ਸੀਗੀ ਆਪਾਂ ਨੇ ਰੇਹ ਦੀ, ਤੇ ਦੇਖੋ ਪਾਣੀ ਆਉਣੇ ਵਾਲਾ ਸੀਗਾ, ਪਾਣੀ ਨਾ ਦੇਣ ਕਰਕੇ ਨਾ ਉਹ ਮੁਰਝਾਈਆਂ ਜਿਹੀਆਂ ਪਈਆਂ ਨੇ ਬੂਟੇ, ਧੁੱਪਾਂ ਬਹੁਤ ਪੈਂਦੀ ਆ, ਬੂਟੇ ਵੀ ਕੀ ਕਰਨ। ਤੇ ਸ਼ਿਮਲਾ ਮਿਰਚ ਆਪਣੀ ਫੁੱਲ ਕੱਢਣ ਲੱਗ ਗਈ। ਆਹ ਦੇਖੋ, ਛੋਟੇ ਛੋਟੇ ਜਿਹੇ ਨੇ ਹਲੇ। ਤੇ ਟਮਾਟਰਾਂ ਨੂੰ ਫੁੱਲ ਲੱਗੇ ਹੋਏ ਨੇ, ਕਰੇਲਿਆਂ ਦੀ ਵੇਲ ਹਾਲੇ ਛੋਟੀ ਆ। ਤੇ ਐਤਕੀ ਆੜੂ ਆਪਣੇ ਹਨਾ ਵਧੇ ਨਹੀਂ ਗੇ, ਬਸ ਆਹੀ ਸਾਈਜ਼ ਆ, ਪਤਾ ਨਹੀਂ ਕੀ ਹੋ ਗਿਆ ਐਤਕੀ ਇਹਨਾਂ ਨੂੰ। ਪਿਛਲੀ ਵਾਰ ਬਹੁਤ ਬੜੇ ਬੜੇ ਆੜੂ ਹੋਏ ਸੀਗੇ ਇੱਥੇ। ਤੇ ਚੱਪਣ ਕੱਦੂ ਆਪਣੇ ਪੱਟ ਤੇ ਖਰਾਬ ਹੋ ਗਏ ਬਸ ਜੀ, ਹੁਣ ਲੱਗਦੇ ਹੀ ਸੀਗੇ, ਪੱਟ ਕੇ ਸੁੱਟ ਤੇ ਬਸ। ਫਲੀਆਂ, ਮੂੰਗੀ। ਤੇ ਤੁਹਾਨੂੰ ਦਿਖਾਵਾਂ ਉਧਰ ਟੂਰਨਾਮੈਂਟ ਕਿੱਥੇ ਬੈਠਾ, ਇੱਥੇ ਬਹਿਨੇ। ਦੇਖੋ ਉਧਰ ਬਹੁਤ ਭੀੜ ਉਹ ਆ, ਮੋਟਰਸਾਈਕਲ ਵਗੈਰਾ ਖੜੇ ਨੇ ਤੇ ਚੱਲਦੇ ਆ। ਕ੍ਰਿਕਟ ਦਾ ਟੂਰਨਾਮੈਂਟ ਜਵਾਕਾਂ ਨੇ ਕਰਾਇਆ, ਭੀੜ ਕਾਫੀ ਹੈ। ਤੇ ਸਾਰੇ ਦੁਪਹਿਰੇ ਦੇ ਇੱਥੇ ਤਪਣ ਲੱਗੇ ਹੋਏ ਨੇ, ਇੰਨੀ ਜ਼ਿਆਦਾ ਧੁੱਪਾਂ ਦੇ ਵਿੱਚ ਖੇਲਣ ਲੱਗੇ ਹੋਏ ਨੇ। ਹੁੱਲ ਤੇ ਦੇਖੋ, ਇੱਥੇ ਦਿਖ ਨਹੀਂ ਰਿਹਾ ਹੈਗਾ। ਜੇ ਜਸਕਰਨ ਹੋਣੀ ਹੁੰਦੇ, ਉਹਨਾਂ ਤਾਂ ਉੱਥੇ ਜਾ ਕੇ ਬਣਾਉਣਾ ਆਉਣਾ ਸੀਗਾ, ਪਰ ਉਹ ਇੱਥੇ ਹੈ ਨਹੀਂ ਗੇ। ਇਹ ਨਹੀਂ ਪਤਾ ਵੀ ਅੱਜ ਦਾ ਹੀ ਆ ਜਾਂ ਕੱਲ੍ਹ ਨੂੰ ਵੀ ਆ, ਪਤਾ ਨਹੀਂ ਇੱਕ ਦਿਨ ਦਾ ਟੂਰਨਾਮੈਂਟ ਆ, ਪਤਾ ਨਹੀਂ ਦੋ ਦਿਨ ਦਾ।
ਜਿੱਤ ਗਈ ਸ਼ਾਇਦ ਕੋਈ ਟੀਮ, ਉਹਨਾਂ ਨਾਂ ਬੋਲ ਰਹੇ ਨੇ। ਅੰਗੂਰ ਆਪਣੇ ਵੈਸੇ ਤਾਂ ਹੁਣ ਤੋੜਨ ਉਹ ਹੋ ਗਏ, ਖਰਾਬ ਜਿਹੇ ਹੋਣ ਲੱਗ ਗਏ ਵਿੱਚ ਵਿੱਚ, ਪਤਾ ਨਹੀਂ ਧੁੱਪਾਂ ਵੱਧ ਪੈਣ ਲੱਗ ਗਈ, ਕੁਛ ਪੱਕ ਗਏ। ਆਹ ਦੇਖੋ, ਜਿਨ੍ਹਾਂ ਨੂੰ ਸੇਕ ਲੱਗਦਾ ਇੱਦਾਂ ਹੋ ਗਏ। ਤੋੜ ਲੈਂਦੇ ਆ ਨਾ। ਭਾਂਡਾ ਤਾਂ ਮੈਂ ਕੋਈ ਲੈ ਕੇ ਨਹੀਂ ਆਈ, ਚੁੰਨੀ 'ਚ ਪਾ ਲੈਂਦੇ ਆ। ਕੀੜੀਆਂ ਵੀ ਬਹੁਤ ਨੇ। ਆਹ ਗਿਰ ਗਿਆ। ਕੰਧ ਦਾ ਹੀ ਸੇਕ ਪੈਂਦਾ ਇਹਨਾਂ ਨੂੰ, ਤਾਂ ਹੀ ਤੋੜ ਲੈਂਦੇ ਹਾਂ। ਆਹ ਗੁੱਛਾ ਇਹਨੂੰ ਛੱਡ ਲੈਂਦੇ, ਰਹਿਣ ਦਿੰਦੇ ਹਾਂ।
ਲਓ ਜੀ, ਆਪਾਂ ਨੇ ਸ਼ਾਮ ਨੂੰ ਫਿਰ ਕੁਛ ਵੀ ਨਹੀਂ ਬਣਾਇਆ ਸੀਗਾ ਅਤੇ ਕੁਛ ਖਾਣ ਨੂੰ ਤਾਂ ਜੀਅ ਕਰਦਾ ਨਹੀਂ ਸੀਗਾ, ਅਤੇ ਫਿਰ ਮੈਂ ਥੋੜ੍ਹੀ ਜਿਹੀ ਖਿਚੜੀ ਬਣਾ ਲਈ ਸੀ। ਮੈਂ ਕਿਹਾ ਚੱਲ ਵੀ ਜੀ ਖਿਚੜੀ ਖਾ ਲੈਂਦੇ ਹਾਂ। ਅਤੇ ਇੱਥੇ ਛਾਣੇ ਹੋਏ ਮੇਰੇ ਕੋਲ ਚੌਲ ਪਏ ਸੀਗੇ, ਟੋਟਾ ਜਿਹਾ, ਉਹਦੇ ਵਿੱਚ ਜਿਹੜੀ ਧੋਵੀਂ ਦਾਲ ਹੁੰਦੀ ਆ ਉਹ ਪਾ ਕੇ ਖਿਚੜੀ ਬਣਾਈ ਸੀਗੀ ਅਤੇ ਆਪਾਂ ਨੇ ਰਾਤ ਨੂੰ ਇਹੀ ਖਾਧੀ ਆ। ਅਤੇ ਬਸ ਜੀ, ਹੁਣ ਬਲੌਗ ਇੱਥੇ ਹੀ ਕਰਦੇ ਆ ਐਂਡ। ਪਸੰਦ ਆਏ ਤਾਂ ਲਾਈਕ।